ਜੋ ਰਮਨ ਅਰੋੜਾ ਐਮਐਲਏ ਸਾਹਿਬ ਦੀ ਰਿਕਾਰਡਿੰਗ ਸੁਣੋ, ਜਿਹੜੇ ਮੈਨੂੰ ਪੱਚੀ ਲੱਖ ਦਾ ਲਾਲਚ ਦੇ ਰਹੇ ਆ।
ਤੇਰੇ ਕਰਕੇ, ਯਕੀਨ ਕਰੀਂ, ਝੂਠ ਬੋਲਦਾ ਰੱਬ ਕੋੜ ਪਾਵੇ, ਪੱਚੀ ਲੱਖ ਰੁਪਈਆ ਘੱਟ ਆਇਆ ਤੇਰੇ ਤੇਰੇ ਹਲਕੇ ਦਾ।
ਮੇਰੇ ਹਲਕੇ ਦਾ ਪੱਚੀ ਲੱਖ ਰੁਪਈਆ ਘੱਟ ਜਾ ਰਿਹਾ ਹੈ ਲਾਟਰੀਆਂ ਦਾ। ਇਸ ਤੋਂ ਅਗਲੀ ਰਿਕਾਰਡਿੰਗ ਪੂਰੀ ਦਵਾਂਗਾ। ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਮੈਂ ਤੁਹਾਨੂੰ ਪੂਰੀ ਰਿਕਾਰਡਿੰਗ ਦਵਾਂਗਾ। ਤੁਹਾਡਾ ਐਮਐਲਏ ਮੈਨੂੰ ਕਹਿ ਰਿਹਾ ਕਿ ਲਾਟਰੀਆਂ ਦਾ ਜਿਹੜਾ ਪੈਸਾ ਏ, ਤੇਰੇ ਹਿੱਸੇ ਦਾ ਪੱਚੀ ਲੱਖ ਰੁਪਈਆ ਨਾ ਕਰ ਬੰਦ, ਲੈ ਲੈ। ਕਿ ਪੰਜ ਤਰੀਕ ਇਲੈਕਸ਼ਨ ਤੋਂ ਪੰਜ ਦਿਨ ਪਹਿਲੇ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਨ ਨੂੰ ਤਿਆਰ ਹਾਂ। ਅਗਰ ਮੈਂ ਤੁਹਾਡੀ ਭੈਣ ਦੇ ਖਿਲਾਫ, ਜਿਹੜੇ ਜਲੰਧਰ ਦੇ ਵਿੱਚ ਜਿਹੜਾ ਐਮਐਲਏ ਦਲਾਲੀ ਕਰਦਾ ਤੁਹਾਡੇ ਭੈਣ ਦੇ ਨਾਂ ਦੇ ਉੱਤੇ, ਤੁਹਾਡੀ ਭੈਣ ਦੇ ਨਾਮ ਦੇ ਉੱਤੇ, ਤੁਹਾਡੀ ਪਤਨੀ ਦੇ ਨਾਂ ਦੇ ਉੱਤੇ, ਜਿਹੜਾ ਜਲੰਧਰ ਦਾ ਐਮਐਲਏ ਜਿਹੜਾ ਪੈਸਿਆਂ ਦੀ ਉਗਰਾਹੀ ਕਰਦਾ ਹੈ, ਅਗਰ ਮੈਂ ਉਰੇ ਐਵੀਡੈਂਸ ਨਹੀਂ ਦੇ ਪਾਇਆ, ਤੁਸੀਂ ਮੈਨੂੰ ਜੇਲ੍ਹ ਭੇਜ ਦਿਓ ਤੇ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ। ਇਹ ਅੱਜ ਮੇਰਾ ਚੈਲੰਜ ਕਬੂਲ ਕਰਿਓ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਜਾ ਰਿਹਾ ਕਿ ਜਲੰਧਰ ਦਾ ਇੱਕ ਐਮਐਲਏ ਜਿਹੜਾ ਕਹਿੰਦਾ ਹੈ ਕਿ ਅੱਜ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਇੰਨੇ ਪੈਸੇ ਮੰਗਦੀ ਏ, ਅੱਜ ਮੁੱਖ ਮੰਤਰੀ ਦੀ ਵਹੁਟੀ ਜਿਹੜੀ ਕੇਵਲ ਮਾਫੀਆ ਦਾ ਨਾਮ ਇੱਕ ਲੋਕ ਕਹਿੰਦੇ ਆ, ਅੱਜ ਉਹ ਲੋਕ ਤਿੰਨ ਤਿੰਨ ਕਰੋੜ ਰੁਪਏ ਦੀ ਮੰਗ ਕਰਦੇ ਆ ਕਿ ਸਾਨੂੰ ਤਿੰਨ ਕਰੋੜ ਰੁਪਏ ਮਹੀਨਾ ਚਾਹੀਦਾ ਹੈ। ਇਹ ਮੈਂ ਨਹੀਂ ਕਹਿ ਰਿਹਾ ਮੁੱਖ ਮੰਤਰੀ ਸਾਹਿਬ, ਤੁਹਾਡਾ ਜਲੰਧਰ ਦਾ ਐਮਐਲਏ ਜਿਹਦੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ, ਜਿਹਦਾ ਐਵੀਡੈਂਸ ਮੇਰੇ ਕੋਲ ਹੈ, ਅਗਰ ਮੁੱਖ ਮੰਤਰੀ ਦੇ ਨੇਤਰ ਦੇ ਵਿੱਚ, ਅਗਰ ਮੁੱਖ ਮੰਤਰੀ ਦੇ ਅਗਰ ਅੰਦਰ ਇਨਸਾਨੀਅਤ ਹੈ, ਚਲੋ ਮੈਨੂੰ ਬੁਲਾਓ, ਕਿੱਥੇ ਬੁਲਾਣਾ ਹੈ। ਮੈਨੂੰ ਰਾਜਨੀਤੀ ਤੋਂ ਮੈਂ ਹਟ ਕੇ, ਆਪਣੀ ਪਾਰਟੀ ਤੋਂ ਛੱਡ ਕੇ ਤੁਹਾਡੇ ਕੋਲ ਆ ਕੇ ਇਹ ਸਾਰੇ ਐਵੀਡੈਂਸ ਦਊਂਗਾ। ਤੁਹਾਡੇ ਐਮਐਲਏ ਕੀ ਕਹਿ ਰਹੇ ਹੈ ਕਿ ਤੁਹਾਡੀ ਭੈਣ ਜੀ ਕਿੰਨੇ ਪੈਸੇ ਮੰਗਦੀ ਹੈ, ਤੁਹਾਡੀ ਪਤਨੀ ਕਿੰਨੇ ਪੈਸੇ ਮੰਗਦੀ ਹੈ ਲੋਕਾਂ ਦੇ ਕੰਮ ਕਰਨ ਦੇ ਲਈ। ਅਗਰ ਮੇਰੇ ਕੋਲ ਐਵੀਡੈਂਸ ਨਹੀਂ ਹੋਏਗਾ, ਮੁੱਖ ਮੰਤਰੀ ਸਾਹਿਬ, ਤੁਹਾਡੀ ਮੈਂ ਬਹੁਤ ਰਿਸਪੈਕਟ ਕਰਦਾ ਸੀ, ਬਹੁਤ ਇੱਜ਼ਤ ਕਰਦਾ ਸੀ, ਮੈਨੂੰ ਜੇਲ੍ਹ 'ਚ ਭੇਜ ਦਿਓ, ਮੈਂ ਕਦੀ ਸੂ ਨਹੀਂ ਕਰਾਂਗਾ, ਕਦੀ ਓਏ ਨਹੀਂ ਕਰਾਂਗਾ। ਪਰ ਇਹ ਜਿਹੜੀ ਐਵੀਡੈਂਸ ਮੇਰੇ ਕੋਲ ਹੈ, ਇਹਨਾਂ ਖਿਲਾਫ ਕੀ ਕਾਰਵਾਈ ਕਰੋਗੇ? ਮੈਨੂੰ ਉਹਦਾ ਵਿਸ਼ਵਾਸ ਔਰ ਉਸ ਚੀਜ਼ ਦੀ ਗਰੰਟੀ ਦਿਓ। ਅਜੇ ਤੁਸੀਂ ਨੈਤਿਕ ਆਧਾਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਹੋ। ਅੱਜ ਇਹ ਲੋਕ ਇਹ ਕਹਿ ਰਹੇ ਆ ਕਿ ਸ਼ੀਤਲ ਅੰਗੁਰਾਲ ਲਾਟਰੀ ਚਲਾਉਂਦਾ ਹੈ, ਸ਼ੀਤਲ ਅੰਗੁਰਾਲ ਮਾਫੀਆ ਦਾ ਕੰਮ ਕਰਦਾ ਹੈ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਮੈਂ ਇੱਕ ਇੱਕ ਰਿਕਾਰਡਿੰਗ ਦੇਣ ਜਾ ਰਿਹਾ ਹਾਂ। ਜੇ ਤੁਸੀਂ ਪੰਜ ਤਰੀਕ ਤੱਕ ਮੇਰੇ ਕੋਲ ਇਹ ਐਵੀਡੈਂਸ ਨਹੀਂ ਮੰਗਾਏ, ਅਗਰ ਤੁਸੀਂ ਮੇਰੇ ਨਾਲ ਨਹੀਂ ਬੈਠੇ, ਇਹ ਸਾਰੀਆਂ ਰਿਕਾਰਡਿੰਗਾਂ ਮੈਂ ਫੇਸਬੁੱਕ ਦੇ ਮਾਧਿਅਮ, YouTube ਦੇ ਮਾਧਿਅਮ ਨਾਲ ਤੁਹਾਡੇ ਲੋਕਾਂ ਤੱਕ ਪਹੁੰਚਾਵਾਂਗਾ, ਜਿਹਦੇ ਵਿੱਚ ਤੁਹਾਡਾ ਚੁਣਿਆ ਹੋਇਆ ਜਲੰਧਰ ਦਾ ਐਮਐਲਏ ਕੀ ਕੰਮ ਕਰ ਰਿਹਾ ਹੈ, ਕੀ ਲੋਕਾਂ ਦੇ ਘਰੇ ਜਿਹੜੇ ਉਹ ਗੁੱਲ ਖਿਲਾ ਰਿਹਾ ਹੈ, ਉਹਦੇ ਜਿਹੜੇ ਐਵੀਡੈਂਸ ਮੈਂ ਜਨਤਾ 'ਚ ਲੈ ਕੇ ਆਵਾਂਗਾ। ਪੰਜ ਤਰੀਕ ਮੈਂ ਦੁਬਾਰਾ ਪ੍ਰੈਸ ਕਾਨਫਰੰਸ ਕਰਾਂਗਾ। ਅਗਰ ਤੁਸੀਂ ਅੱਜ ਜਾਂ ਤੇ ਉਸ ਐਮਐਲਏ ਦੇ ਖਿਲਾਫ ਕਾਰਵਾਈ ਕਰਦੇ ਹੋ, ਇਹ ਤੁਸੀਂ ਜੁਰਅਤ ਹੈ ਤੁਹਾਡੇ 'ਚ, ਅਗਰ ਇੱਕ ਮੁੱਖ ਮੰਤਰੀ ਇਹ ਕਹਿੰਦਾ ਮੈਂ ਇਮਾਨਦਾਰ ਹੈ ਤੇ ਉਸ ਐਮਐਲਏ ਦੇ ਖਿਲਾਫ ਕਾਰਵਾਈ ਕਰੋ, ਮੈਨੂੰ ਪਤਾ ਲੱਗੇ ਕਿ ਤੁਸੀਂ ਇੱਕ ਪੰਜਾਬ ਦੇ, ਸ਼ਾਇਦ ਮੈਨੂੰ ਗਲਤੀ ਲੱਗੀ ਹੋਵੇ। ਤੁਸੀਂ ਸੋਚ ਲਓ, ਜੇ ਤੁਸੀਂ ਨੈਤਿਕ ਆਧਾਰ ਦੇ ਉੱਤੇ ਅੱਜ ਆਪਣੇ ਲੋਕਾਂ ਦੇ ਖਿਲਾਫ ਕਾਰਵਾਈ ਕਰੋਗੇ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਬਾਰੇ ਮੇਰੇ ਕੋਲ ਐਵੀਡੈਂਸ ਹੈ। ਅੱਜ ਇੱਕ ਤੁਹਾਡਾ ਹੋਟਲ ਚਲਾ ਰਿਹਾ, ਲੋਕਾਂ ਦੇ ਕੋਲੋਂ ਦਲਾਲੀਆਂ ਕਰ ਰਿਹਾ, ਲੋਕਾਂ ਕੋਲ ਦਸ ਦਸ ਕਰੋੜ ਰੁਪਈਆ ਲੈ ਕੇ ਕਹਿ ਰਿਹਾ ਕਿ ਪੰਜਾਬ ਦੇ ਸਾਰੇ ਠੇਕੇ ਭਗਵੰਤ ਮਾਨ ਨੇ ਮੈਨੂੰ ਦੇ ਦਿੱਤੇ ਆ, ਸ਼ਰਾਬ ਦੇ ਠੇਕੇ ਮੈਂ ਅਲਾਟ ਕਰਨੇ ਆ। ਮੇਰੇ ਕੋਲ ਟੋਟਲ ਚੈਟਿੰਗ, ਟੋਟਲ ਰਿਕਾਰਡਿੰਗ ਤੁਹਾਡੇ ਉਸ ਨੇਤਾ ਦੀ ਵੀ ਹੈ ਜਿਹੜਾ ਘਰ ਘਰ ਜਾ ਰਿਹਾ। ਉਹਨਾਂ ਦਾ ਨਾਮ ਹੈ ਦੀਪਕ ਬਾਲੀ। ਜਿਹੜੇ ਮਿਸਟਰ ਦੀਪਕ ਬਾਲੀ ਜਿਹੜੇ ਕਹਿ ਰਹੇ ਆ ਕਿ ਮੁੱਖ ਮੰਤਰੀ ਦੇ ਪੰਜਾਬ ਦਾ ਐਡਵਾਈਜ਼ਰ ਆ ਮੈਂ ਦਿੱਲੀ ਦੀ ਸਰਕਾਰ ਦਾ। ਤੁਹਾਨੂੰ ਉਹਨਾਂ ਦੇ ਐਵੀਡੈਂਸ ਚਾਹੀਦੇ, ਮੈਂ ਤੁਹਾਨੂੰ ਉਹ ਵੀ ਤੁਹਾਡੇ ਤੱਕ ਭੇਜ ਦਿਆਂਗਾ, ਪਰ ਨੈਤਿਕ ਆਧਾਰ ਦੇ ਉੱਤੇ ਜਨਤਾ 'ਚ ਬਹਿ ਕੇ ਲਾਈਵ ਤੁਹਾਡੇ ਕੋਲ ਮੈਨੂੰ ਤੁਹਾਡੇ ਕੋਲ ਐਵੀਡੈਂਸ ਦਊਂਗਾ। ਅਗਰ ਤੁਸੀਂ ਉਹਨਾਂ ਖਿਲਾਫ ਕਾਰਵਾਈ ਕੀਤੀ, ਮੈਂ ਤੁਹਾਡੇ ਜ਼ਰੂਰ ਤੁਹਾਨੂੰ ਨਮਨ ਕਰਕੇ ਆਵਾਂਗਾ, ਤੁਸੀਂ ਇੱਕ ਇਮਾਨਦਾਰ ਮੁੱਖ ਮੰਤਰੀ ਹੋ, ਪਰ ਮੇਰੀ ਨਜ਼ਰਾਂ ਦੇ ਵਿੱਚ ਤੁਸੀਂ ਕਿਸੇ ਤਰੀਕੇ ਵੱਲੋਂ ਇਮਾਨਦਾਰ ਨਹੀਂ ਹੋ। ਜੇ ਤੁਹਾਡੇ ਦਿਲ 'ਚ ਅੱਜ ਵੀ ਥੋੜੀ ਬਹੁਤੀ ਹੈ ਪੰਜਾਬ ਦੇ ਹਿੱਤ ਦੇ ਵਿੱਚ, ਇਦਾਂ ਦੇ ਐਮਐਲਏ ਜਿਹੜੇ ਅੱਜ ਕਹਿ ਰਹੇ ਆ ਕਿ ਸ਼ੀਤਲ ਅੰਗੁਰਾਲ ਕੁਲਫੀਆਂ ਤੋਂ ਆਈਸਕ੍ਰੀਮਾਂ ਵਾਲਿਆਂ ਕੋਲ ਹਫਤਾ ਲੈਂਦਾ ਹੈ, ਜਿਹੜੇ ਤੁਹਾਡੇ ਮਿਨਿਸਟਰ ਪ੍ਰੈਸ ਕਾਨਫਰੰਸ ਕਰਕੇ ਗਏ ਆ, ਉਹਨਾਂ ਨੂੰ ਕਹੋ ਜਿਨ੍ਹਾਂ ਦੇ ਘਰ ਰਹਿ ਕੇ ਤੁਸੀਂ ਪੈਸੇ ਲੈ ਕੇ ਜਾਂਦੇ ਸੀ ਨਾ, ਜਿਨ੍ਹਾਂ ਦੇ ਤੁਹਾਡੇ ਖਰਚੇ ਕਰਦੇ ਸੀ, ਜਿਹੜੇ ਤੁਹਾਨੂੰ ਗਿਫਟ ਦਿੰਦੇ ਸੀ, ਉਹੀ ਲੈਂਦੇ ਆਈਸਕ੍ਰੀਮਾਂ ਦੀ ਦੁਕਾਨਾਂ ਤੋਂ ਪੈਸੇ। ਸ਼ੀਤਲ ਅੰਗੁਰਾਲ ਦਾ ਪਰਿਵਾਰ ਪੈਸੇ ਨਹੀਂ ਲੈਂਦਾ। ਇਹ ਅੱਜ ਪੰਜਾਬ ਉਹ ਜਲੰਧਰ ਦਾ ਇੱਕ ਇੱਕ ਬੱਚਾ ਜਾਣਦਾ ਹੈ ਕਿਹੜਾ ਐਮਐਲਏ ਕਿਹੜਾ ਐਮਐਲਏ ਰੇਹੜੀਆਂ ਤੋਂ ਪੈਸੇ ਲੈਂਦਾ ਹੈ, ਕਿਹੜਾ ਐਮਐਲਏ ਅੱਜ ਲੋਕਾਂ ਦੇ ਕੋਲੋਂ ਹਫਤਾ ਵਸੂਲੀ ਕਰਦਾ ਹੈ, ਔਰ ਉਸ ਦੀਆਂ ਵੀ ਐਵੀਡੈਂਸ ਤੁਹਾਨੂੰ ਦੇਣ ਜਾ ਰਹੇ ਹਾਂ। ਮੁੱਖ ਮੰਤਰੀ ਸਾਹਿਬ, ਇੰਨੀ ਘਟੀਆ ਹਰਕਤ ਤੇ ਨਾ ਉਤਰੋ ਕਿ ਮੈਨੂੰ ਸਾਰਾ ਕੁਝ, ਮੈਂ ਤੁਹਾਨੂੰ ਸਿਰਫ ਇੱਕ ਇਸ਼ਾਰਾ ਕੀਤਾ ਸੀ ਕਿ ਤੁਸੀਂ ਸਮਝ ਜਾਓਗੇ। ਤੁਸੀਂ ਮੈਨੂੰ ਗਲਤ ਠਹਿਰਾਉਣ ਦੀ ਜਗ੍ਹਾ ਆਪਣੇ ਲੋਕਾਂ ਨੂੰ ਗਲਤ ਨਹੀਂ ਠਹਿਰਾਇਆ। ਮੈਨੂੰ ਬਣਾਇਆ ਕਿ ਲਾਟਰੀ ਮਾਫੀਆ ਦਾ ਕੰਮ ਮੇਰਾ ਹੈ, ਸ਼ਰਾਬ ਮਾਫੀਆ ਦਾ ਕੰਮ ਮੇਰਾ ਹੈ, ਇਹ ਅੱਜ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ ਜਾ ਰਹੀਆਂ ਉਹ ਕੰਮ ਮੇਰਾ ਹੈ। ਮੈਂ ਸਿਰਫ ਤੇ ਸਿਰਫ ਦੋ ਚਾਰ ਰਿਕਾਰਡਿੰਗਾਂ ਤੁਹਾਡੇ ਲਾਈਵ ਦੇ ਵਿੱਚ ਦੱਸਣ ਜਾ ਰਿਹਾ। ਇਸ ਤੋਂ ਬਾਅਦ ਪੂਰੀ ਕੈਸਟ, ਪੂਰੀ ਰਿਕਾਰਡਿੰਗ ਹਰ ਘਰ ਘਰ ਦੇ ਵਿੱਚ ਪਹੁੰਚਾਉਂਗਾ, ਹਰ ਘਰ ਘਰ ਦੇ ਵਿੱਚ, ਅਗਰ ਤੁਸੀਂ ਮੈਨੂੰ ਇਨਸਾਫ ਨਹੀਂ ਦਿੱਤਾ। ਮੇਰੇ ਕੋਲ ਇੱਕ ਇੱਕ ਚੀਜ਼ ਦਾ ਡਾਟਾ ਹੈ ਕਿ ਇਹ ਜਲੰਧਰ ਦਾ ਜਿਹੜਾ ਐਮਐਲਏ ਤੁਹਾਡੀ ਭੈਣ ਔਰ ਭਰਜਾਈ ਦੇ ਨਾਲ ਕਿੰਨੀਆਂ ਮੀਟਿੰਗ ਕਰਾਉਣ ਜਾਂਦਾ ਰਿਹਾ, ਸੌਰੀ, ਤੁਹਾਡੀ ਵਾਈਫ ਦੇ ਨਾਲ।
ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਜਦ ਤੁਸੀਂ ਸਰਕਾਰ 'ਚ ਨਹੀਂ ਤੇ ਮਾਫੀਆ ਕਹਿੰਦਾ ਸੀ ਉਹਨਾਂ ਨੂੰ, ਅੱਜ ਉਹਨਾਂ ਲੋਕਾਂ ਕੋਲੋਂ ਡਿਮਾਂਡ ਕੀਤੀ ਜਾ ਰਹੀ ਹੈ ਕਿ ਤਿੰਨ ਕਰੋੜ ਰੁਪਇਆ ਮਹੀਨਾ ਦੇ ਦਿਓ। ਇਹ ਮੈਂ ਨਹੀਂ ਕਹਿ ਰਿਹਾ, ਤੁਹਾਡਾ ਐਮਐਲਏ ਕਹਿ ਰਿਹਾ ਕਿ ਮੈਂ ਮੁੱਖ ਮੰਤਰੀ ਦੀ ਕੋਠੀ ਤੋਂ ਆਇਆ, ਉਹਨਾਂ ਦੀ ਭੈਣ ਦੇ ਨਾਲ ਗੱਲ ਕਰਕੇ ਆਇਆ। ਮੈਂ ਉਸ ਚੀਜ਼ ਦਾ ਐਵੀਡੈਂਸ ਦਊਂਗਾ, ਇਹ ਮੈਂ ਨਹੀਂ ਕਹਿ ਰਿਹਾ। ਇਸ ਕਰਕੇ ਮੈਂ ਕਿਸੇ ਤੇ ਇਲਜ਼ਾਮ ਨਹੀਂ ਲਗਾਉਣਾ ਚਾਹੁੰਦਾ। ਮੇਰੇ ਲਈ ਕੋਈ, ਮੇਰੇ ਕੋਲ ਕਿਸੇ ਨੇ ਪੈਸੇ ਨਹੀਂ ਮੰਗੇ, ਪਰ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ? ਤੁਸੀਂ ਇੱਕ ਮੁੱਖ ਮੰਤਰੀ ਸੀ, ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਸੀ, ਤੁਹਾਡੀਆਂ ਅੱਖਾਂ ਕਿਉਂ ਨਹੀਂ ਖੁੱਲੀਆਂ ਕਿ ਤੁਹਾਡੇ ਤੁਹਾਡੇ ਸਮੇਂ ਦੇ ਵਿੱਚ ਲੋਕ ਕਿੱਦਾਂ ਇਹ ਮਾਫੀਆ ਨੂੰ ਚਲਾ ਰਹੇ ਆ, ਕਿੱਦਾਂ ਪ੍ਰਸ਼ਾਸਨ ਚਲਾ ਰਿਹਾ? ਮੈਨੂੰ ਅਫਸਰ ਕਹਿ ਰਹੇ ਆ ਕਿ ਲਾਟਰੀ ਚੱਲਣ ਦੇ, ਛੱਡ ਪਰੇ, ਤੂੰ ਇਸ ਕੰਮ 'ਚ ਨਾ ਪੈ, ਤੂੰ ਆਪਣਾ ਹਿੱਸਾ ਲੈ ਲੈ। ਪਰ ਮੈਂ ਮੁੱਖ ਮੰਤਰੀ ਸਾਹਿਬ ਅੱਜ ਕੰਟਰੋਲ ਤੋਂ ਬਾਹਰ ਹੋ ਗਿਆ। ਤੁਸੀਂ ਇਲੈਕਸ਼ਨ ਜਿੱਤ ਹਾਰ ਪ੍ਰਮਾਤਮਾ ਦੇ ਹੱਥ ਹੈ, ਹੋਰ ਲੈ ਜਾਓ ਬੰਦੇ, ਹੋਰ ਤੋੜ ਲਓ, ਦੇ ਦਿਓ ਲੋਕਾਂ ਨੂੰ ਚੇਅਰਮੈਨੀਆਂ, ਦੇ ਦਿਓ ਲੋਕਾਂ ਨੂੰ ਵਾਈਸ ਚੇਅਰਮੈਨੀਆਂ, ਦੇ ਦਿਓ ਲੋਕਾਂ ਨੂੰ ਪੈਸੇ, ਪਰ ਤੁਸੀਂ ਮੇਰੇ ਪਰਿਵਾਰ, ਮੇਰੇ ਬੱਚਿਆਂ ਦੇ ਬਾਰੇ ਬਹੁਤ ਗਲਤ ਬੋਲ ਰਹੇ ਹੋ। ਮੇਰੀ ਬੇਟੀ ਹੈ, ਮੇਰੀ ਬੇਟੀ ਹੈ ਸੋਲਾਂ ਸਾਲ ਦੀ। ਤੁਸੀਂ ਅੱਜ ਮੇਰੇ ਬੱਚੇ ਮੈਨੂੰ ਕੀ ਜਵਾਬ ਦੇਣਗੇ ਕਿ ਉਸ ਦਾ ਬਾਪ, ਜਿਹਨੂੰ ਇੱਕ ਮੁੱਖ ਮੰਤਰੀ ਜਿਹਦੇ ਘਰ ਧੀ ਨੇ ਜਨਮ ਲਿਆ, ਤੁਹਾਡੀ ਵੀ ਧੀ ਹੈ, ਉਹੀ ਉਦਾਂ ਹੀ ਮੇਰੀਆਂ ਧੀ ਵੀ ਹੈ, ਮੇਰੇ ਘਰ ਵੀ ਤਿੰਨ ਧੀ ਹੈ, ਮੈਂ ਵੀ ਆਪਣੇ ਘਰਦਿਆਂ ਨੂੰ ਜਵਾਬ ਦੇਈ ਹਾਂ। ਪਰ ਤੁਸੀਂ ਇੱਕ ਬਾਪ ਦੇ ਨਾਤੇ ਕਿਸੇ ਦਾ ਪਰਿਵਾਰ ਨਹੀਂ ਦੇਖਿਆ, ਪਰ ਤੁਸੀਂ ਮੈਨੂੰ ਭੰਡਣ ਦੇ ਲਈ ਇੱਕ ਵੋਟ ਦੇ ਖਾਤਰ ਅੱਜ ਆਪਣੇ ਲੋਕਾਂ ਨੂੰ ਗਲਤ ਨਹੀਂ ਕਹਿ ਰਹੇ, ਸਾਰੇ ਦਾ ਸਾਰਾ ਗਲਤ ਸ਼ੀਤਲ ਅੰਗੁਰਾਲ ਨੂੰ ਬਣਾ ਦਿੱਤਾ। ਮੁੱਖ ਮੰਤਰੀ ਸਾਹਿਬ, ਮੈਂ ਅਗਰ ਕਿਸੇ ਦੇ ਕੋਲ ਚਾਹ ਦਾ ਕੱਪ ਵੀ ਪੀਤਾ ਹੋਵੇ, ਕੋਈ ਬੰਦਾ ਤੁਹਾਡੇ ਡਰ ਤੋਂ ਬਿਨਾ, ਤੁਹਾਡੀ ਦਹਿਸ਼ਤ ਤੋਂ ਬਿਨਾ ਕੇ ਕਹਿ ਦੇਵੇ ਸ਼ੀਤਲ ਅੰਗੁਰਾਲ ਨੇ ਚਾਹ ਦਾ ਕੱਪ ਵੀ ਮੰਗਿਆ, ਮੈਂ ਜਲੰਧਰ ਸ਼ਹਿਰ ਛੱਡ ਕੇ ਕਿਸੇ ਹੋਰ ਸ਼ਹਿਰ ਚਲਾ ਜਾਊਂਗਾ, ਇਸ ਇਲਾਕੇ ਦੀ ਸੇਵਾ ਨਹੀਂ ਕਰਾਂਗਾ। ਮੈਂ ਅੱਜ ਤੱਕ ਕਿਸੇ ਕੋਲ ਚਾਹ ਦਾ ਕੱਪ ਨਹੀਂ ਪੀਤਾ। ਜਿਹੜੀ ਮੈਨੂੰ ਤਨਖਾਹ ਮਿਲਦੀ ਹੈ ਗਵਰਨਮੈਂਟ ਦੇ ਕੋਲੋਂ, ਮੈਂ ਉਹ ਵੀ ਲੋਕਾਂ ਨੂੰ ਸਮਰਪਿਤ ਕਰਦਾ ਸੀ, ਕਦੀ ਮੈਂ ਉਹ ਤਨਖਾਹ ਦਾ ਇਸਤੇਮਾਲ ਨਹੀਂ ਕੀਤਾ। ਇਦਾਂ ਦਾ ਇਮਾਨਦਾਰ ਬੰਦਾ ਜਿਹਨੇ ਆਪਣੇ ਘਰ ਨੂੰ, ਅੱਜ ਘਰ ਦੇ ਵਿੱਚ ਮੇਰੇ ਤੋਂ ਬਹੁਤ ਉਮੀਦਾਂ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ, ਅੱਜ ਤੁਸੀਂ ਮੇਰੀ ਛਵੀ ਖਰਾਬ ਕਰਨ ਦੇ ਲਈ, ਮੇਰੇ ਪਰਿਵਾਰ ਤੇ ਦਾਗ ਲਾਉਣ ਦੇ ਲਈ ਆਏ ਦਿਨ ਜੋ ਦਿਲ ਚਾਹੁੰਦਾ ਬੋਲਦੇ ਹੋ, ਤੁਹਾਡੇ ਮੰਤਰੀ ਬੋਲਦੇ ਆ। ਪਹਿਲੇ ਆਪਣੇ ਅੰਦਰ ਝਾਂਕ ਕੇ ਦੇਖੋ, ਤੁਸੀਂ ਆਪਣੇ ਹਲਕਿਆਂ ਦਾ ਕੀ ਹਾਲਾਤ ਕੀਤਾ। ਅੱਜ ਸਰਕਾਰ ਇਲੈਕਸ਼ਨ ਲੜ ਰਹੀ ਹੈ, ਧੱਕਾ ਕਰ ਰਹੀ ਹੈ, ਇਹਨਾਂ ਲੋਕਾਂ ਨੂੰ ਹੀ ਪੁੱਛਾਂਗਾ ਜਿਹੜੇ ਲੋਕ ਅੱਜ ਚੇਅਰਮੈਨੀਆਂ ਦੇ ਲਾਲਚ ਜਾ ਰਹੇ ਆ, ਅੱਜ ਜਿਹੜੇ ਲੋਕ ਗਨਮੈਨਾਂ ਦੇ ਲਾਲਚ ਜਾ ਰਹੇ ਆ, ਜਿਹੜੇ ਲੋਕਾਂ ਦੀ ਬੋਲੀ ਲੱਗ ਰਹੀ ਹੈ ਵੀਹ ਲੱਖ, ਪੰਦਰਾਂ ਲੱਖ, ਪੱਚੀ ਲੱਖ, ਤੀਹ ਲੱਖ, ਇਹਨਾਂ ਲੋਕਾਂ ਨੂੰ ਲੋਕ ਗਲੀ 'ਚ ਨਹੀਂ ਵੜਨ ਦੇਣਗੇ।
ਅੱਜ ਤੁਹਾਡਾ ਕੈਂਡੀਡੇਟ ਕਹਿ ਰਿਹਾ ਮੈਂ ਮੰਤਰੀ ਬਣ ਰਿਹਾ, ਮੰਤਰੀ ਬਣ ਰਿਹਾ। ਉਹਨਾਂ ਦੀ ਰਿਕਾਰਡਿੰਗਾਂ ਵੀ ਹੈ ਮੇਰੇ ਕੋਲ। ਇਦਾਂ ਮੰਤਰੀ ਬਣਾ ਕੇ, ਜੇ ਉਹਨਾਂ ਨੇ ਮੰਤਰੀ ਬਣ ਕੇ ਪਹਿਲੇ ਕੰਮ ਕੀਤਾ ਹੁੰਦਾ, ਅੱਜ ਮੇਰੀ ਇਹ ਜਗ੍ਹਾ ਨਾ ਹੁੰਦੀ, ਅੱਜ ਉਹੀ ਰਾਜ ਕਰਦੇ। ਉਹਨਾਂ ਦੇ ਪਿਤਾ ਜੀ ਨੂੰ ਪਾਰਟੀ ਨੇ ਬਹੁਤ ਵੱਡਾ ਮਾਣ ਦਿੱਤਾ ਸੀ। ਉਹਨਾਂ ਦੇ ਜਿਹੜਾ ਮੰਦਬੁੱਧੀ ਪੁੱਤਰ ਹੈ ਨਾ, ਇਹਨੇ ਇਲਾਕੇ ਦਾ ਬੇੜਾ ਗਰਕ ਕੀਤਾ, ਇਲਾਕੇ ਦਾ। ਇਸ ਕਰਕੇ ਇਹ ਨਹੀਂ ਮੈਨੂੰ ਜ਼ਰੂਰਤ ਕੋਈ ਤੁਸੀਂ ਧੱਕਾ ਕਰ ਦਿਓਗੇ, ਮੇਰੇ ਲੋਕਾਂ ਨੂੰ ਅੰਦਰ ਜੇਲ੍ਹ 'ਚ ਦੇ ਦਿਓਗੇ, ਮੈਨੂੰ ਜੇਲ੍ਹ 'ਚ ਦੇ ਦਿਓਗੇ ਕਿ ਮੈਂ ਕੋਈ ਡਰਨ ਵਾਲਾ। ਜਿਸ ਦਿਨ ਰੋਜ਼ ਮਰਨ ਨਾਲੋਂ ਇੱਕ ਦਿਨ ਮਰਨਾ ਚੰਗਾ ਮੁੱਖ ਮੰਤਰੀ ਸਾਹਿਬ, ਇੱਕ ਦਿਨ ਮਰਨਾ ਚੰਗਾ। ਜਿਸ ਦਿਨ ਆਣੀ ਹੈ ਕੋਈ ਰੋਕ ਨਹੀਂ ਸਕਦਾ ਮੈਨੂੰ। ਪਰ ਆਪਣੇ ਜਿਹੜੇ ਚੋਰ ਐਮਐਲਏ, ਜਿਹੜੇ ਅੱਜ ਮੇਰੇ ਖਿਲਾਫ ਝੂਠਾ ਪ੍ਰਚਾਰ ਕਰ ਰਹੇ ਆ, ਉਹਨਾਂ ਨੂੰ ਪਹਿਲੇ ਇੱਥੋਂ ਚਲਦਾ ਕਰੋ। ਅੱਜ ਜਦ ਮੈਂ ਪਾਰਟੀ ਛੱਡ ਕੇ ਤਿਆਰ ਹੋਇਆ ਸੀ, ਉਦੋਂ ਇਹ ਲੋਕ ਮੈਨੂੰ ਰੋਜ਼ ਕਹਿੰਦੇ ਸੀ, ਸਾਨੂੰ ਵੀ ਲੈ ਜਾ, ਸਾਨੂੰ ਵੀ ਲੈ ਜਾ, ਸਾਨੂੰ ਵੀ ਅਮਿਤ ਸ਼ਾਹ ਨਾਲ ਮਿਲਾ ਦੇ। ਉਹਨਾਂ ਦੀਆਂ ਰਿਕਾਰਡਿੰਗਾਂ ਵੀ ਦਵਾਂਗਾ, ਹਰ ਚੀਜ਼ ਦਾ ਐਵੀਡੈਂਸ। ਮੁੱਖ ਮੰਤਰੀ ਸਾਹਿਬ, ਮੈਂ ਇਲੈਕਸ਼ਨ ਲੜ ਰਿਹਾ ਪਾਰਟੀ ਟਿਕਟ ਦੇ ਉੱਤੇ, ਤੁਸੀਂ ਮੁੱਖ ਮੰਤਰੀ ਹੋ, ਮੈਨੂੰ ਹੁਣੇ ਬੁਲਾਓ ਕਿੱਥੇ ਬੁਲਾਣਾ ਹੈ, ਮੈਂ ਇਮੀਡੀਏਟ ਤੁਹਾਡੇ ਕੋਲ ਆਵਾਂਗਾ, ਕਿਉਂਕਿ ਤੁਸੀਂ ਮੁੱਖ ਮੰਤਰੀ ਹੋ ਸੂਬੇ ਦੇ। ਤੁਹਾਡੀ ਮੇਰੀ ਵਿਚਾਰਧਾਰਾ ਰਲਦੀ ਕਿ ਨਹੀਂ ਰਲਦੀ, ਉਹ ਬਾਅਦ ਦੀ ਗੱਲ ਹੈ। ਬੁਲਾਓ ਮੈਨੂੰ ਕਿੱਥੇ ਹੈ, ਮੈਂ ਪੰਜਾਂ ਮਿੰਟਾਂ 'ਚ ਐਵੀਡੈਂਸ ਲੈ ਕੇ ਤੁਹਾਡੇ ਕੋਲ ਪਹੁੰਚਦਾ। ਪਰ ਮੇਰੇ ਨਾਲ ਇੱਕ ਪ੍ਰੋਮਿਸ ਹੈ ਕਿ ਉਹਨਾਂ ਖਿਲਾਫ ਕਾਰਵਾਈ ਕੀ ਕਰੋਗੇ? ਉਦਾਂ ਕਾਰਵਾਈ ਨਹੀਂ ਚਾਹੀਦੀ ਜਿੱਦਾਂ ਪਹਿਲੇ ਕੀਤੀ ਹੈ ਮੰਤਰੀਆਂ ਔਰ ਐਮਐਲਏ ਦੇ ਖਿਲਾਫ, ਉਹ ਕਾਰਵਾਈ ਨਹੀਂ। ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੱਟਣ ਨੂੰ ਤਿਆਰ ਹੋ ਤੇ ਮੈਂ ਤੁਹਾਨੂੰ ਪ੍ਰੂਫ ਦੇਣ ਨੂੰ ਤਿਆਰ ਹੈ। ਪਰ ਇੰਨਾ ਮੈਨੂੰ ਜਲੀਲ ਨਾ ਕਰੋ, ਮੇਰੇ ਬੱਚਿਆਂ ਨੂੰ ਗਾਲਾਂ ਨਾ ਕੱਢੋ। ਮੇਰੇ ਬੱਚੇ ਇਦਾਂ ਦੇ ਗੁਨਾਹਗਾਰ ਨਹੀਂ ਹੈ, ਉਹਨਾਂ ਨੇ ਕੋਈ ਹਰਾਮ ਦੀ ਕਮਾਈ ਨਹੀਂ ਖਾਧੀ, ਕਿਸੇ ਦਾ ਗਲਤ ਪੈਸਾ ਨਹੀਂ ਖਾਧਾ। ਅੱਜ ਮੇਰੇ ਬੱਚਿਆਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਇੱਕ ਵੋਟ ਦੇ ਖਾਤਰ। ਪਰ ਮੈਂ ਆਪਣੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਰਿਹਾ ਕਿ ਜਿਹੜੇ ਲੋਕ ਮੇਰੇ ਲਈ ਧੁਰ ਪ੍ਰਚਾਰ ਕਰ ਰਹੇ ਆ, ਜਿਹੜੇ ਲੋਕ ਮੇਰੇ ਲਈ ਮੇਰੇ ਬੱਚਿਆਂ ਦੇ ਲਈ ਧੁਰ ਪ੍ਰਚਾਰ ਕਰ ਰਹੇ ਆ, ਮੈਂ ਝੋਲੀ ਅੱਡ ਕੇ ਅਰਦਾਸ ਕਰ ਰਿਹਾ ਕਿ ਜੇ ਮੈਂ ਕਿਸੇ ਦਾ ਬੁਰਾ ਕੀਤਾ ਹੈ, ਪਰਮਾਤਮਾ ਮੇਰਾ ਕੱਖ ਨਾ ਰਵੇ। ਜਿਹੜੇ ਲੋਕ ਮੇਰੇ ਉੱਤੇ ਗਲਤ ਉਂਗਲ ਉਠਾ ਰਹੇ ਆ, ਜਿਹੜੇ ਲੋਕ ਮੇਰੇ ਪਰਿਵਾਰ ਬਾਰੇ ਗਲਤ ਬੋਲ ਰਹੇ ਆ, ਹਾਂ, ਮੇਰੀ ਉਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਉਹਨਾਂ ਦਾ ਵੀ ਕੱਖ ਨਾ ਰਵੇ, ਕੱਖ ਨਾ ਰਵੇ। ਪਰਮਾਤਮਾ ਉਹਨਾਂ ਨੂੰ ਸਜ਼ਾ ਦੇਵੇ, ਪਤਾ ਲੱਗੇ ਕਿਸੇ ਦੀ ਧੀ ਦੇ ਬਾਪ ਨੂੰ ਕਿੱਦਾਂ ਜਲੀਲ ਕਰੀਦਾ। ਇਹ ਉਹਨਾਂ ਨੂੰ ਪਤਾ ਲੱਗੇਗਾ, ਉਹਨਾਂ ਨੂੰ ਸਜ਼ਾ ਭੁਗਤਣੀ ਪਏਗੀ ਜਦ ਉਹਨਾਂ ਦੇ ਘਰ ਵੀ ਇਦਾਂ ਦੇ ਹਾਲਾਤ ਬਣਨਗੇ ਜਿੱਦਾਂ ਅੱਜ ਮੇਰੀ ਧੀ ਦੇ ਬਾਪ ਨੂੰ ਤੁਸੀਂ ਬਦਨਾਮ ਕਰ ਰਹੇ ਹੋ। ਸਿਰਫ ਤੇ ਸਿਰਫ ਅੱਜ ਉਹ ਲੋਕ ਜਿਹੜੇ ਮਾਫੀਆ ਨਾਲ ਕੰਮ ਕਰਦੇ ਸੀ, ਜਦ ਮੇਰੇ ਨਾਲ ਚੱਲਦੇ ਸੀ ਉਹ ਬੁੱਕੀ ਸੀ, ਉਹ ਮੈਚਾਂ ਦਾ ਕੰਮ ਕਰਦੇ ਸੀ, ਸੱਟੇ ਦਾ ਕੰਮ ਕਰਦੇ ਸੀ, ਅੱਜ ਉਹ ਤੁਹਾਡੇ ਜਲਸੇ ਕਰਾ ਰਹੇ ਆ। ਅੱਜ ਬੁੱਕੀ ਖਤਮ, ਅੱਜ ਗੁੰਡਾ ਰਾਜ ਖਤਮ। ਅੱਜ ਜਿਹੜੇ ਲੋਕ ਮੈਨੂੰ ਮੇਰੇ ਨਾਲ ਚੱਲ ਪਵੇ ਸਵੇਰੇ, ਉਹ ਗੁੰਡਾ ਬਣ ਜਾਂਦਾ ਹੈ। ਜਿਹੜੇ ਤੁਹਾਡੇ ਜਲਸੇ ਕਰਾਣ, ਤੁਹਾਡੀ ਮੀਟਿੰਗਾਂ ਕਰਾਣ, ਉਹ ਪਵਿੱਤਰ ਲੋਕ ਹੈ।
ਮੁੱਖ ਮੰਤਰੀ ਸਾਹਿਬ, ਲੈ ਜਾਓ, ਜਿੰਨੇ ਬੰਦੇ ਲੈਣੇ ਲੈ ਜਾਓ, ਕੋਈ ਫਰਕ ਨਹੀਂ। ਮੇਰੇ ਨਾਲ ਕਾਰਜਕਰਤਾ ਖੜਾ ਹੈ, ਮੇਰੀ ਪਾਰਟੀ ਖੜੀ ਹੈ। ਮੇਰੀ ਪਾਰਟੀ ਮੈਨੂੰ ਕਹੇ ਧੁੱਪ 'ਚ ਬੈਠ ਕੇ ਸੇਵਾ ਕਰਨੀ ਹੈ, ਮੈਂ ਉਹ ਵੀ ਕਰਨ ਨੂੰ ਤਿਆਰ ਹਾਂ। ਪਰ ਤੁਸੀਂ ਨੈਤਿਕ ਆਧਾਰ ਦੇ ਉੱਤੇ ਜਾਂ ਅਸਤੀਫਾ ਦਿਓ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਜਿਨ੍ਹਾਂ ਦੇ ਸਿਰਫ ਮੈਂ ਹਿੰਟ ਦੇਣ ਜਾ ਰਿਹਾ ਕਿ ਦੋਸਤੋ, ਲਾਟਰੀ ਕੌਣ ਚਲਾਉਂਦਾ ਸੀ? ਕਿਹੜਾ ਮੈਨੂੰ ਕਹਿੰਦਾ ਸੀ ਕਿ ਪੱਚੀ ਲੱਖ ਰੁਪਏ ਮਹੀਨਾ ਲਵਾਂਗਾ, ਲਾਟਰੀ ਚੱਲਣ ਦੇ, ਲਾਟਰੀ ਬੰਦ ਨਾ ਕਰ। ਸਿਰਫ ਤੇ ਸਿਰਫ ਮੈਂ ਤੁਹਾਡੇ ਵਿੱਚ ਹਿੰਟ ਲੈ ਕੇ ਆ ਰਿਹਾ। ਬਾਕੀ ਪੰਜ ਤਰੀਕ ਤੱਕ ਅਗਰ ਮੁੱਖ ਮੰਤਰੀ ਨੇ ਮੈਨੂੰ ਨਹੀਂ ਬੁਲਾਇਆ, ਮੁੱਖ ਮੰਤਰੀ ਨੇ ਇਹਨਾਂ ਚੋਰਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਪੰਜ ਤਰੀਕ ਜਲੰਧਰ ਸ਼ਹਿਰ ਦੀ ਸਾਰੀ ਮੀਡੀਆ ਲੈ ਕੇ ਇੱਕ ਇੱਕ ਆਡੀਓ ਤੁਹਾਡੇ ਵਿੱਚ ਲੈ ਕੇ ਆਵਾਂਗਾ। ਉਸ ਤੋਂ ਬਾਅਦ ਤੁਸੀਂ ਫੈਸਲਾ ਕਰਿਓ ਕਿ ਜੇ ਮੈਨੂੰ ਚੋਰ ਕਹਿੰਦੇ ਆ, ਉਚੱਕਾ ਕਹਿੰਦੇ ਆ, ਬਦਮਾਸ਼ ਕਹਿੰਦੇ ਆ, ਦਲ ਬਦਲੂ ਕਹਿੰਦੇ ਆ, ਕਿ ਮੈਨੂੰ ਵੋਟ ਦੇਣੀ ਹੈ ਕਿ ਇਹਨਾਂ ਚੋਰਾਂ ਨੂੰ ਵੋਟ ਦੇਣੀ ਹੈ ਜਿਹੜੇ ਅੱਜ ਲਾਟਰੀ ਚਲਾ ਰਹੇ ਆ, ਮਾਫੀਆ ਚਲਾ ਰਹੇ ਆ, ਜਿਨ੍ਹਾਂ ਦੇ ਰਿਸ਼ਤੇਦਾਰ ਅੱਜ ਕਬਜ਼ੇ ਦੀਆਂ ਜ਼ਮੀਨਾਂ ਲੈ ਰਹੇ ਆ, ਅੱਜ ਉਹਨਾਂ ਦੀਆਂ ਉੱਥੇ ਗਰੰਟੀਆਂ। ਅੱਜ ਉਸ ਚੌਂਕੀ ਇੰਚਾਰਜ ਨੂੰ ਪੁੱਛੋ ਜਿਹਦੇ ਖਿਲਾਫ ਕਾਰਵਾਈ ਕਰਾਈ, ਇਹਦੇ ਟੱਬਰ ਨੇ ਕਿੰਨੇ ਪੈਸੇ ਲਏ। ਅੱਜ ਉਹ ਪਲਾਟ ਵਾਲੇ ਨੂੰ ਪੁੱਛੋ ਜਿਨ੍ਹਾਂ ਦੇ ਲੋਕਾਂ ਦੇ ਪਲਾਟ ਕਬਜ਼ੇ ਕਰਕੇ ਅੱਜ ਕੁੜਮ ਦੇ ਨਾਲ ਗਰੰਟੀ ਪਵਾਈ ਹੈ। ਇਹਨਾਂ ਸਾਰਿਆਂ ਖਿਲਾਫ ਈਡੀ ਤੋਂ ਕਾਰਵਾਈ, ਸੀਬੀਆਈ ਤੋਂ ਕਾਰਵਾਈ, ਵਿਜੀਲੈਂਸ ਤੋਂ ਕਾਰਵਾਈ ਮੈਂ ਕਰਾਉਂਗਾ ਦਸ ਤਰੀਕ ਤੋਂ ਬਾਅਦ। ਦੇਖਦਾ ਕੌਣ ਰੋਕਦਾ ਹੈ। ਮੇਰੇ ਕੋਲ ਅੱਜ ਕਿਸੇ ਦੀ ਕੋਈ ਦੁਕਾਨ ਦਾ ਲੈਂਟਰ ਪੈਂਦਾ ਹੈ, ਪੰਜ ਲੱਖ ਰੁਪਏ ਰੇਟ ਹੈ ਤੁਹਾਡੇ ਐਮਐਲਏ ਦਾ। ਕੋਈ ਕਲੋਨੀ ਕਰਦਾ, ਪੱਚੀ ਲੱਖ ਰੇਟ ਹੈ। ਅਗਰ ਕੋਈ ਮੋਲ ਬਣਾਉਂਦਾ ਹੈ, ਉਹਦਾ ਪੰਜਾਹ ਲੱਖ ਰੇਟ ਹੈ। ਅਗਰ ਅੱਜ ਕੋਈ ਛੱਤ ਪਾਵੇ, ਉਹਦਾ ਦੋ ਲੱਖ ਰੁਪਏ ਰੇਟ ਹੈ। ਉੱਥੇ ਤੁਹਾਡਾ ਧਿਆਨ ਨਹੀਂ ਜਾ ਰਿਹਾ। ਮੁੱਖ ਮੰਤਰੀ ਸਾਹਿਬ, ਆਪਣੀਆਂ ਅੱਖਾਂ ਖੋਲੋ। ਸਿਰਫ ਤੇ ਸਿਰਫ ਮੈਂ ਤੁਹਾਨੂੰ ਹਿੰਟ ਦੇਣ ਜਾ ਰਿਹਾ ਕਿ ਤੁਸੀਂ ਅਗਰ ਪੰਜ ਤਰੀਕ ਤੱਕ ਮੇਰੇ ਕੋਲ ਐਵੀਡੈਂਸ ਨਹੀਂ ਮੰਗਾਏ, ਇਹ ਮੈਂ ਸਾਰੀਆਂ ਰਿਕਾਰਡਿੰਗਾਂ ਲੈ ਕੇ ਜਨਤਾ 'ਚ ਜਾਵਾਂਗਾ। ਜਨਤਾ ਜੋ ਫੈਸਲਾ ਕਰੇਗੀ। ਇਹ ਲੋ ਪਹਿਲੇ ਆਪਣੇ ਮਾਨਯੋਗ ਪਹਿਲੇ ਮੈਨੂੰ ਆਫਰ ਦੇ ਰਿਹਾ ਦਸ ਲੱਖ ਦੀ, ਫਿਰ ਦੇ ਰਿਹਾ ਬਾਰਾਂ ਲੱਖ ਦੀ। ਇੱਕ ਇੱਕ ਚੀਜ਼ ਦੀ ਰਿਕਾਰਡਿੰਗ ਲੈ ਕੇ ਆਵਾਂਗਾ ਜਨਤਾ ਦੇ ਵਿੱਚ। ਫਿਰ ਮੈਂ ਇਸ ਕਰਕੇ ਨਹੀਂ ਬੋਲ ਰਿਹਾ ਸੀ ਕਿ ਮੇਰੀ ਲੜਾਈ ਵਿਚਾਰਧਾਰਾ ਦੀ ਹੈ। ਮੈਂ ਜ਼ਿਆਦਾ ਨਹੀਂ ਬੋਲਣਾ। ਮੈਂ ਪਾਰਟੀ ਦੇ ਖਿਲਾਫ ਪ੍ਰਚਾਰ ਕਰ ਰਿਹਾ, ਤੁਹਾਡੀ ਪਾਰਟੀ ਦੇ ਡਟ ਕੇ ਖਿਲਾਫ ਬੋਲ ਰਿਹਾ। ਤੁਸੀਂ ਲੋਕਾਂ ਦੇ ਕੰਮ ਨਹੀਂ ਕੀਤੇ, ਮੈਂ ਉਹ ਲੋਕਾਂ ਦੇ ਘਰ ਲੈ ਕੇ ਜਾ ਰਿਹਾ। ਸੱਚ ਔਰ ਝੂਠ ਦੀ ਲੜਾਈ। ਪਰ ਤੁਸੀਂ ਮਜਬੂਰ ਕਰਤਾ ਮੈਨੂੰ ਮੁੱਖ ਮੰਤਰੀ ਸਾਹਿਬ, ਅੱਜ ਮਜਬੂਰ ਕਰਤਾ। ਸ਼ਾਇਦ ਮੇਰਾ ਕੋਈ ਕਤਲ ਵੀ ਕਰਦੇ, ਮੇਰੇ ਪਰਿਵਾਰ ਨੂੰ ਕੋਈ ਮਾਰ ਵੀ ਦਵੇ। ਪੰਜ ਤਰੀਕ ਤੱਕ ਜਿਹੜੀਆਂ ਰਿਕਾਰਡਿੰਗਾਂ ਹੈ, ਇਸ ਨੂੰ ਲੈਣ ਦੇ ਲਈ ਮੇਰਾ ਕੋਈ ਨੁਕਸਾਨ ਵੀ ਕਰਦੇ, ਤਾਂ ਵੀ ਜਨਤਾ ਵਿੱਚ ਪਹੁੰਚਣਗੀਆਂ। ਮੈਂ ਅਗਰ ਇਸ ਦੁਨੀਆ ਤੇ ਰਿਹਾ ਜਾਂ ਨਾ ਰਿਹਾ, ਜਿਹੜੀਆਂ ਇਹ ਰਿਕਾਰਡਿੰਗਾਂ ਪੰਜ ਤਰੀਕ ਨੂੰ ਇੱਕ ਇੱਕ ਰਿਕਾਰਡਿੰਗ ਪੂਰੇ ਪੰਜਾਬ ਦੇ ਲੋਕਾਂ ਦੇ ਘਰਾਂ ਤੱਕ ਪਹੁੰਚਾਊਂਗਾ ਕਿ ਤੁਹਾਡੇ ਐਮਐਲਏ, ਤੁਹਾਡੇ ਭੈਣ ਜੀ, ਤੁਹਾਡੇ ਮਿਸਿਸ ਗਲਤ ਹੈ ਕਿ ਨਹੀਂ ਹੈ। ਇਹ ਤੁਸੀਂ ਜਵਾਬ ਦਿਓਗੇ ਕਿ ਤੁਹਾਡਾ ਐਮਐਲਏ ਕੀ ਕਹਿ ਰਿਹਾ ਹੈ।
ਕਿ ਉਹਦੀ ਭੈਣ ਕੋ ਮੈਂ ਕੰਮ ਕਿੱਦਾਂ ਕਰਵਾਨਾ ਹੈ। ਉਹਦੀ ਭੈਣ ਮੇਰੇ ਕੰਮ ਕਰਨੇ ਬੰਦ ਕਰਤੇ। ਉਹ ਕਹਿੰਦੀ ਤੁਸੀਂ ਦੋਨੋਂ ਗੱਦਾਰ ਹੋ, ਤੁਮ ਹੀ ਰਲਿਆ ਹੋਏ ਆ। ਐਵੀਡੈਂਸ ਲੈ ਕੇ ਆਵਾਂਗਾ ਕਿ ਮੈਨੂੰ ਕਿੰਨੇ ਤਰਲੇ ਪਾ ਰਿਹਾ ਤੁਹਾਡਾ ਐਮਐਲਏ ਕਿ ਮੈਨੂੰ ਬੀਜੇਪੀ ਚ ਲੈ ਜਾ, ਮੈਨੂੰ ਬੀਜੇਪੀ ਸ਼ਾਮਿਲ ਕਰਾ ਦੇ, ਤੂੰ ਕੱਲਾ ਕਿਉਂ ਚਲਾ ਗਿਆ? ਇਹ ਰਿਕਾਰਡਿੰਗ ਲੈ ਕੇ ਆਵਾਂਗਾ, ਤੁਹਾਡੀਆਂ ਰਿਕਾਰਡਿੰਗਾਂ ਲੈ ਕੇ ਆਵਾਂਗਾ ਕਿ ਤੁਹਾਡੇ ਮੰਤਰੀ ਬਲਕਾਰ ਸਿੰਘ ਕਿੱਦਾਂ ਕਹਿ ਰਿਹਾ ਕਿ ਸੁਸ਼ੀਲ ਰਿੰਕੂ ਨੂੰ ਅਗਰ ਟਿਕਟ ਮਿਲੀ ਹੈ, ਉਹਨੂੰ ਹਰਾਣਾ ਕਿੱਦਾਂ ਹੈ, ਅਸੀਂ ਤੇਰੀ ਜ਼ਮਾਨਤ ਜ਼ਬਤ ਕਰਾਣੀ ਹੈ, ਮੈਂ ਇਕੱਲੇ ਕਰਤਾਰਪੁਰ 'ਚ ਵੋਟ ਪਾਵਾਂਗਾ ਤੇ ਡਿਪਟੀ ਸੀਐਮ ਬਣਾਂਗਾ। ਐਵੀਡੈਂਸ ਲੈ ਕੇ ਆਵਾਂਗਾ। ਕਿੱਦਾਂ ਤੁਹਾਡੇ ਐਮਐਲਏ ਕਹਿ ਰਹੇ ਆ ਕਿ ਜਲੰਧਰ ਦਾ ਬੇੜਾ ਗਰਕ ਕਰਨ ਵਾਲੀ ਇੱਕੋ ਲੇਡੀ, ਮੈਂ ਨਹੀਂ ਕਹਿ ਰਿਹਾ ਉਹਦੇ ਬਾਰੇ, ਮੈਂ ਉਹਨੂੰ ਭੈਣ ਬਣਾਇਆ, ਮੈਂ ਭੈਣ ਦੀ ਇੱਜ਼ਤ ਕਰਦਾ। ਰਾਜਵਿੰਦਰ ਕੌਰ ਖਹਿਰਾ ਕਹਿੰਦਾ ਉਹਨੇ ਜਲੰਧਰ ਦਾ ਬੇੜਾ ਗਰਕ ਕੀਤਾ ਉਸ ਭੈਣ ਨੇ, ਉਹਦੇ ਬਾਰੇ ਮੈਂ ਇੱਕ ਵੀ ਸ਼ਬਦ ਨਹੀਂ ਬੋਲ ਰਿਹਾ ਕਿਉਂਕਿ ਮੈਂ ਕਿ ਸਾਰਿਆਂ ਦੀ ਇੱਜ਼ਤ ਕਰਦਾ। ਤੁਹਾਡੇ ਪਤਨੀ ਬਾਰੇ ਵੀ ਅਗਰ ਮੈਂ ਉਹਨਾਂ ਦੇ ਪੈਰ ਛੂਏ ਹੈ, ਮੈਂ ਉਹਨਾਂ ਬਾਰੇ ਗਲਤ ਨਹੀਂ ਬੋਲਣਾ ਚਾਹੁੰਦਾ। ਤੁਹਾਡੇ ਭੈਣ ਜੀ ਦੇ ਵੀ ਪੈਰ ਛੂਏ ਹੈ, ਮੈਂ ਮੈਂ ਉਹਨਾਂ ਬਾਰੇ ਗਲਤ ਨਹੀਂ ਬੋਲਣਾ ਚਾਹੁੰਦਾ। ਮੈਂ ਤੁਹਾਡੇ ਵੀ ਪੈਰਾਂ ਨੂੰ ਨਮਨ ਕੀਤਾ ਮੁੱਖ ਮੰਤਰੀ ਸਾਹਿਬ, ਪਰ ਮੇਰੇ ਦਿਲ ਦੇ ਅੰਦਰ ਅੱਜ ਦਰਦ ਬਾਹਰ ਆ ਰਿਹਾ ਕਿ ਮੇਰੇ ਜਲੰਧਰ ਨੂੰ ਬਰਬਾਦ ਕਰਨ ਵਾਲੇ ਲੋਕ ਅੱਜ ਤੁਹਾਡੀ ਗੱਡੀ 'ਚ ਬੈਠੇ ਆ। ਜਿਹੜਾ ਜਲੰਧਰ ਨੂੰ ਬਚਾਉਣ ਵਾਲਾ ਸੀ ਅੱਜ ਉਹ ਚੋਰ ਬਣ ਗਿਆ, ਉਚੱਕਾ ਬਣ ਗਿਆ, ਬਦਮਾਸ਼ ਬਣ ਗਿਆ। ਇਹ ਤੁਸੀਂ ਦੇਖਣਾ ਹੈ ਕਿ ਅੱਜ ਕਿੱਦਾਂ ਲੋਕਾਂ ਨੂੰ ਝੂਠ ਬੋਲ ਕੇ ਗੱਡੀਆਂ 'ਚ ਲੈ ਕੇ ਤੁਹਾਡੇ ਕੋਲ ਪਰਨੇ ਪਵਾ ਰਹੇ ਆ। ਕਹਿ ਕੀ ਰਹੇ ਆ? ਪਰਨਾ ਪਾ ਲੈ, ਵੋਟ ਭਾਵੇਂ ਬੀਜੇਪੀ ਨੂੰ ਪਾ ਦੀਂ, ਸਾਡੀ ਇੱਜ਼ਤ ਬਚਾ ਦੇ ਮੁੱਖ ਮੰਤਰੀ ਦੇ ਅੱਗੇ। ਇੱਕ ਮੁੱਖ ਮੰਤਰੀ ਦੀ ਭੈਣ ਆਈ ਹੈ, ਉਹਨੂੰ ਪੈਸੇ ਦੇ ਦੇ, ਬਸ ਮੇਰੀ ਇੱਜ਼ਤ ਬਣ ਜੂਗੀ ਥੋੜੀ ਜੀ। ਇਹ ਤੁਹਾਡੇ ਐਮਐਲਏ ਕਰ ਰਹੇ ਆ। ਮੈਂ ਚਾਹੁੰਦਾ ਨਹੀਂ ਸੀ ਬੋਲਣਾ, ਇਹ ਤੁਸੀਂ ਫੈਸਲਾ ਕਰਨਾ ਮੁੱਖ ਮੰਤਰੀ ਸਾਹਿਬ ਕਿ ਜੇ ਮੈਂ ਗਲਤ ਹੈ ਤੇ ਮੈਨੂੰ ਸਲਾਖਾਂ ਪਿੱਛੇ ਸੱਟੋ, ਜੇਲ੍ਹ 'ਚ ਦਿਓ। ਜੇ ਮੈਂ ਗਲਤ ਨਹੀਂ, ਇਹ ਐਮਐਲਏ ਸ਼ਾਮ ਤੋਂ ਪਹਿਲੇ ਇਹ ਤੁਹਾਡੇ ਜਿਹੜੇ ਲੋਕ ਇਹਨਾਂ ਨੂੰ ਟੰਗ ਦਿਓ। ਜਿਹੜੇ ਲੋਕ ਅੱਜ ਲੋਕਾਂ ਕੋਲੋਂ, ਬਾਹਰਲੀਆਂ ਕੰਪਨੀਆਂ ਕੋਲੋਂ ਪੈਸੇ ਲਾ ਕੇ ਕਹਿ ਰਹੇ ਆ ਤੁਹਾਨੂੰ ਪੂਰੇ ਪੰਜਾਬ ਦੇ ਠੇਕੇ ਦਵਾ ਰਹੇ ਆ। ਤੁਹਾਡੀਆਂ ਉਹਨਾਂ ਗਰੀਬਾਂ ਨੇ ਜਿਹੜੇ ਮੇਰੇ ਪੰਜਾਬ ਤੋਂ ਦੁਬਈ 'ਚ ਬੈਠੇ ਸਾਡੇ ਪੰਜਾਬੀ, ਉਹ ਵੀ ਅੱਗੋਂ ਸ਼ਰੀਫ ਲੋਕ, ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਸ਼ੋਰੂਮ ਲੈ ਲਏ, ਦੁਕਾਨਾਂ ਲੈ ਲਈਆਂ, ਚੁਰਾਸੀ ਲੱਖ ਰੁਪਏ ਉਹਨਾਂ ਨੂੰ ਕਿਰਾਇਆ ਪੈ ਗਿਆ। ਤੁਹਾਡੇ ਇੱਕ ਨਕਲੀ ਐਡਵਾਈਜ਼ਰ ਦੀਪਕ ਬਾਲੀ, ਜਿਹੜਾ ਕਹਿੰਦਾ ਮੈਂ ਸੀਐਮ ਅਰਵਿੰਦ ਕੇਜਰੀਵਾਲ ਦਾ ਐਡਵਾਈਜ਼ਰ ਹਾਂ, ਉਹਨੇ ਕਾਰਡ ਛਪਾਇਆ ਹੋਇਆ। ਨਹੀਂ ਅਗਰ ਤੁਹਾਡੇ ਤੱਕ ਕਾਰਡ ਪਹੁੰਚੇਗਾ ਮੈਂ ਭੇਜ ਦੂੰਗਾ ਮੁੱਖ ਮੰਤਰੀ ਸਾਹਿਬ। ਇਸ ਕਰਕੇ ਇਹ ਤੁਸੀਂ ਦੇਖਿਆ ਨਹੀਂ ਜਲੰਧਰ ਦਾ ਹਾਲਾਤ ਕੀ ਬਣਿਆ। ਇਹਨਾਂ ਲੋਕਾਂ ਦੇ ਕੋਲ ਹੀ ਜਲੰਧਰ ਕਾਰਪੋਰੇਸ਼ਨ ਦਾ ਬੇੜਾ ਗਰਕ ਹੋਇਆ। ਇਹਨਾਂ ਲੋਕਾਂ ਕੋਲ ਹੀ ਜਲੰਧਰ ਦੀਆਂ ਐਡਵਰਟਾਈਜ਼ਮੈਂਟ ਦੇ ਠੇਕੇ ਆ। ਜਿਹੜੇ ਚੋਰ ਅੱਜ ਗੁੜਗਾਉਂ 'ਚ ਬੈਠੇ ਆ, ਪਾਰਟੀ ਦਾ ਬੇੜਾ ਗਰਕ ਕਰ ਰਹੇ ਆ ਅੱਜ। ਪਰ ਮੈਂ ਪੰਜ ਤਰੀਕ ਤੱਕ ਕਰ ਦੇ ਰਿਹਾ ਟਾਈਮ ਬਸ। ਤੁਹਾਡੇ ਲਾਈਵ 'ਚ ਵਿੱਚ ਰਮਨ ਅਰੋੜਾ ਵੀ ਮੈਨੂੰ ਸੁਣ ਰਿਹਾ ਕਿ ਮੈਂ ਇੱਕ ਇੱਕ ਰਿਕਾਰਡਿੰਗ ਲੈ ਕੇ ਆਵਾਂਗਾ ਹੁਣ, ਕਿਉਂਕਿ ਮੇਰੇ ਹਲਕੇ ਦੇ ਵਿੱਚ ਮੇਰੇ ਪਰਿਵਾਰ ਨੂੰ ਚੋਰ ਬਣਾਇਆ ਜਾ ਰਿਹਾ। ਮੁੱਖ ਮੰਤਰੀ ਸਾਹਿਬ, ਮੇਰੇ ਕੋਲ ਚਾਲੀ ਰਿਕਾਰਡਿੰਗਾਂ, ਚਾਲੀ ਰਿਕਾਰਡਿੰਗਾਂ, ਚਾਲੀ ਦੀਆਂ ਚਾਲੀਆਂ ਲੈ ਕੇ ਤੁਹਾਡੇ ਵਿੱਚ ਆਉਂਗਾ। ਫਿਰ ਤੁਸੀਂ ਫੈਸਲਾ ਕਰਿਓ ਕਿ ਲਾਟਰੀ ਕੌਣ ਚਲਾ ਰਿਹਾ। ਇਹ ਤੁਸੀਂ ਫੈਸਲਾ ਕਰਿਓ ਕਿ ਇਸ ਇਲਾਕੇ ਦੇ ਵਿੱਚ ਮਾਫੀਆ ਕੌਣ ਚਲਾ ਰਿਹਾ। ਕੌਣ ਕਹਿ ਰਿਹਾ ਕਿ ਤੁਹਾਡੀ ਭੈਣ ਦੇ ਨਾਲ ਮੈਂ ਕੀ ਡੀਲ ਕਰਕੇ ਆਇਆ, ਤੁਹਾਡੀ ਪਤਨੀ ਨਾਲ ਕੀ ਡੀਲ ਕਰਕੇ ਆਇਆ। ਮੇਰੇ ਨਾਲ ਕਿਸੇ ਨੇ ਕੋਈ ਡੀਲ ਨਹੀਂ ਕੀਤੀ, ਇਹਨਾਂ ਦੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ। ਬਾਕੀ ਇਹਨਾਂ ਨਾ ਮੈਨੂੰ ਪਰੇਸ਼ਾਨ ਕਰੋ ਕਿ ਤੁਸੀਂ ਮੇਰੇ ਪਰਿਵਾਰ ਬਾਰੇ ਗਲਤ ਬੋਲੋ, ਜਿੰਨਾ ਮਰਜ਼ੀ ਬੋਲੋ, ਮੇਰੀ ਪਾਰਟੀ ਬਾਰੇ ਬੋਲੋ, ਵਿਚਾਰਧਾਰਾ ਲੜਾਈ ਲੜੋ, ਆਪਣੀ ਪਾਰਟੀ ਦਾ ਕੰਮ ਲੈ ਕੇ ਜਾਓ, ਉਹ ਲੋਕ ਦੇਖਣਗੇ। ਪਰ ਕਿਸੇ ਦੇ ਪਰਿਵਾਰ ਦੇ, ਮੇਰੇ ਛੋਟੇ ਛੋਟੇ ਬੱਚੇ ਆ, ਮੈਂ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਇਹ ਗੰਦੀ ਕਮਾਈ ਨਹੀਂ ਖਵਾਉਂਦਾ। ਮੁੱਖ ਮੰਤਰੀ ਸਾਹਿਬ, ਮੇਰਾ ਕਾਰੋਬਾਰ ਬਹੁਤ ਵਧੀਆ, ਮੈਨੂੰ ਇਹ ਗੰਦੀ ਕਮਾਈ ਨਹੀਂ ਚਾਹੀਦੀ। ਮੈਂ ਅੱਜ ਵੀ ਅਗਰ ਇਸ ਪਾਰਟੀ ਦੇ ਵਿੱਚ ਸੇਵਾ ਕਰਾਂਗਾ, ਦਿਨ ਰਾਤ ਪਾਰਟੀ ਨਾਲ ਖੜਾ ਹੋਊਂਗਾ, ਪਰ ਮੈਂ ਕਦੀ ਗੰਦੇ ਕੰਮ ਦੀ ਕਮਾਈ ਆਪਣੇ ਘਰ 'ਚ ਲੈ ਕੇ ਨਹੀਂ ਜਾਵਾਂਗਾ। ਪਰ ਤੁਸੀਂ ਮੇਰੇ ਲਈ ਬਹੁਤ ਦੁਰਪ੍ਰਚਾਰ ਕੀਤਾ, ਦੁਰਪ੍ਰਚਾਰ। ਅੱਜ ਤੁਹਾਡੇ ਧੀ ਵੀ ਕੱਲ ਨੂੰ ਵੱਡੀ ਹੋਣੀ ਹੈ, ਕੱਲ ਨੂੰ ਅਗਰ ਤੁਹਾਡੇ ਬਾਰੇ ਕੋਈ ਗਲਤ ਬੋਲੇ, ਤੁਹਾਡੀ ਧੀ ਤੁਹਾਨੂੰ ਕੀ ਸੋਚੇਗੀ ਕਿ ਮੇਰਾ ਬਾਪ ਅਗਰ ਪੰਜਾਬ ਦੀ ਕਮਾਨ 'ਚ ਬੈਠਾ ਸੀ, ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ ਸੀ, ਪਰ ਮੇਰੇ ਬਾਪ ਨੇ ਕੰਮ ਕੀਤਾ। ਇਸ ਕਰਕੇ ਤੁਸੀਂ ਅੱਜ ਮੈਨੂੰ ਬਹੁਤ ਅਹਿਸਾਸ ਕੀਤਾ ਹੈ। ਬੰਦੇ ਜਿੰਨੇ ਮਰਜ਼ੀ ਲੈ ਜਾਓ, ਪਰ ਜਦੋਂ ਉਹਨਾਂ ਬੰਦਿਆਂ ਦਾ ਕੈਰੀਅਰ ਦੇਖੋ ਕਿ ਉਹਨਾਂ ਪਿੱਛੇ ਕੀ ਕੀ ਮੋਹਰਾਂ ਲੱਗੀਆਂ, ਕਿੰਨੇ ਉਹ ਜਵਾਰੀਏ ਹੈ, ਕਿੰਨੇ ਉਹ ਗੁੰਡੇ ਹੈ, ਕਿੰਨੇ ਉਹ ਲੋਕ ਬਦਮਾਸ਼ ਹੈ, ਕਿੰਨੇ ਉਹ ਲੋਕ ਸ਼ਰਾਬ ਮਾਫੀਆ ਹੈ, ਕਿੰਨੇ ਲੋਕ ਚਿੱਟਾ ਨਸ਼ਾ ਵੇਚਦੇ ਆ। ਅੱਜ ਜਾ ਕੇ ਗਲੀ ਗਲੀ 'ਚ ਪੁੱਛੋ, ਜਿਹਨਾਂ ਲੋਕਾਂ ਨੂੰ ਤੁਸੀਂ ਤੁਹਾਡੇ ਓਐਸਡੀ ਸਾਹਿਬ ਮੀਟਿੰਗਾਂ ਕਰ ਰਹੇ ਆ ਨਾ, ਉਹਨਾਂ ਨੂੰ ਉਹਨਾਂ ਦੇ ਮਹੱਲਿਆਂ 'ਚ ਜਾ ਕੇ ਪੁੱਛੋ ਕਿੰਨੇ ਲੋਕਾਂ ਦੇ ਗਲੀਆਂ ਦੇ ਮਾਵਾਂ ਦੇ ਬੱਚੇ ਮਰ ਗਏ ਇਹਨਾਂ ਲੋਕਾਂ ਕਰਕੇ, ਜਿਨ੍ਹਾਂ ਨੂੰ ਤੁਸੀਂ ਅੱਜ ਜੱਫੀਆਂ ਪਾ ਕੇ ਅੱਜ ਕਮਾਨ ਦੇ ਰਹੇ ਹੋ, ਉਹਨਾਂ ਕਰਕੇ ਮੇਰੇ ਹਲਕੇ ਦੀਆਂ ਮਾਵਾਂ ਦੇ ਕੁੱਖਾਂ ਦੇ ਵਿੱਚੋਂ ਬੱਚੇ ਮਰ ਗਏ ਨਸ਼ੇ ਦੇ ਨਾਲ। ਦੋਸਤੋ, ਇਹ ਤੁਸੀਂ ਫੈਸਲਾ ਕਰਨਾ ਹੈ। ਹਜੇ ਬਹੁਤ ਰਿਕਾਰਡਿੰਗ ਹੈ, ਸਿਰਫ ਮੈਂ ਇੱਕ ਰਿਕਾਰਡਿੰਗ ਸੁਣਾਈ ਹੈ, ਅਗਲੀ ਵੀ ਤੁਹਾਨੂੰ ਦੇ ਦਾਂ, ਕਿੰਨੀਆਂ ਚਾਹੀਦੀਆਂ ਬੋਲੋ, ਪਰ ਸਾਰੀਆਂ ਲੈ ਕੇ ਆਉਂਗਾ ਪੰਜ ਤਰੀਕ।
ਐਮਐਲਏ ਕੋਈ ਗੱਲ ਕਰੂਗਾ, ਸਾਡਾ ਗੱਲ ਰਿਕਾਰਡਿੰਗ ਕਰ ਲੂਗੀ ਬਾਅਦ ਚੋਂ ਪਬਲਿਕ, ਜੇ ਭੈਣ ਦੇ ਗੱਲ ਕੋਈ ਗੱਲ ਆ ਗਈ ਤੇ
ਇਹ ਉਹਨਾਂ ਦੀ ਭੈਣ ਦੇ ਬਾਰੇ ਕਹਿ ਰਹੇ ਆ, ਰਮਨ ਅਰੋੜਾ ਐਮਐਲਏ,
ਅਸੀਂ ਅਸੀਂ ਜਿੱਦਾਂ ਪਹਿਲਾਂ
ਤੁਹਾਡੇ ਭੈਣ ਜੀ ਦੇ ਬਾਰੇ।
ਵੀ ਇਹਦੀ ਬਦਲੀ ਕਰਾ ਦਿਓ ਜਾਂ ਇਹ ਕਰ ਦਿਓ ਜਾਂ ਉਹ ਕਰ।
ਸਮਝ ਆ ਗਈ ਮੁੱਖ ਮੰਤਰੀ ਸਾਹਿਬ? ਪੰਜ ਤਰੀਕ ਤੱਕ ਤੁਹਾਡੇ ਕੋਲ ਸਮੇਂ ਹੈ। ਮੈਂ ਇਲੈਕਸ਼ਨ ਜ਼ਰੂਰ ਲੜ ਰਿਹਾ ਪਾਰਟੀ ਭਾਰਤੀ ਜਨਤਾ ਪਾਰਟੀ ਤੋਂ, ਪਰ ਮੈਂ ਨੈਤਿਕ ਆਧਾਰ ਦੇ ਉੱਤੇ ਇੱਕ ਪੰਜਾਬ ਦਾ ਇੱਕ ਵਸ ਵਸ ਵਾਰਸ ਹੋਣ ਦੇ ਨਾਤੇ ਤੁਹਾਡੇ ਕੋਲ ਨੈਤਿਕ ਆਧਾਰ ਤੇ ਆ ਕੇ ਤੁਹਾਨੂੰ ਰਿਕਾਰਡਿੰਗ ਦੇਣ ਨੂੰ ਤਿਆਰ ਹਾਂ। ਤੁਹਾਨੂੰ ਕੋਲ ਮੈਂ ਤੁਹਾਨੂੰ ਇੱਕ ਮੈਮੋਰੰਡਮ ਦੇਣ ਨੂੰ ਤਿਆਰ ਹਾਂ, ਪਰ ਮੈਨੂੰ ਵਿਸ਼ਵਾਸ ਦਿਓ ਕਾਰਵਾਈ ਕਰੋਗੇ, ਕਾਰਵਾਈ ਕਰੋਗੇ। ਬਾਕੀ ਜਿਨ੍ਹਾਂ ਲੋਕਾਂ ਦੇ ਘਰਾਂ ਚੋਂ ਲੈ ਕੇ ਜਾ ਰਹੇ ਆ ਨਾ, ਬਚ ਜੋ ਮੁੱਖ ਮੰਤਰੀ ਸਾਹਿਬ, ਬਚ ਜੋ। ਅੱਜ ਪਰਨੇ ਜਿੰਨੇ ਮਰਜ਼ੀ ਪਾ ਦਿਓ, ਲੋਕਾਂ ਦੇ ਬੱਚਿਆਂ ਨੂੰ ਤੰਗ ਕੀਤਾ ਜਾ ਰਿਹਾ। ਅਗਰ ਕਿਸੇ ਬਾਪ ਦਾ ਬੱਚਾ ਹੈਂਡੀਕੈਪ ਹੈ, ਅਗਰ ਅੱਜ ਉਹ ਨੌਕਰੀ ਸਰਕਾਰੀ ਕਰ ਰਿਹਾ, ਉਹਨੂੰ ਇਹ ਕਿਹਾ ਜਾ ਰਿਹਾ ਕਿ ਤੇਰੇ ਬੱਚੇ ਦੀ ਜਿਹੜੀ ਡਿਊਟੀ ਹੈ ਬਾਰਡਰ ਤੇ ਕਰ ਦਿਆਂਗੇ, ਬਾਰਡਰ ਤੇ। ਤੇ ਉਹ ਉਸ ਬਾਪ ਦੀ ਉਮਰ ਕਿੰਨੀ ਹੈ? ਚੁਰਾਸੀ ਸਾਲ। ਤੇ ਉਹ ਰੋ ਕੇ ਕਹਿ ਰਿਹਾ ਤੁਹਾਡਾ ਰਵੇ ਕੱਖ, ਇਹ ਆਮ ਆਦਮੀ ਪਾਰਟੀ ਦਾ ਰਵੇ ਕੱਖ ਨਾ, ਇਹਨਾਂ ਨੇ ਮੈਨੂੰ ਇੰਨਾ ਤੰਗ ਕੀਤਾ।
ਇਦਾਂ ਦੇ ਹਾਲਾਤ ਬਣਾਏ ਆ ਲੋਕਾਂ ਦੇ ਅੱਜ ਮੇਰੇ ਹਲਕੇ ਦੇ ਵਿੱਚ। ਵੋਟ ਲਵੋ, ਕੰਮ ਦੇ ਲੈ ਕੇ ਆਧਾਰ ਤੇ ਵੋਟ ਮੰਗੋ ਤੇ ਲੋਕ ਤੁਹਾਨੂੰ ਪਸੰਦ ਕਰਨ ਵੋਟ ਦੇ ਦੇਣਗੇ। ਲੋਕ ਅਗਰ ਮੇਰੇ ਖਿਲਾਫ ਹੈ, ਲੋਕ ਮੇਰੇ ਖਿਲਾਫ ਫਤਵਾ ਦੇਣਗੇ। ਅਗਰ ਲੋਕ ਮੈਨੂੰ ਪਸੰਦ ਕਰਨਗੇ, ਲੋਕ ਮੇਰੇ ਹੱਕ 'ਚ ਦੇ ਦੇਣਗੇ ਫਤਵਾ। ਪਰ ਮੈਂ ਕਿਸੇ ਨੂੰ ਤੰਗ ਤੇ ਨਹੀਂ ਕਰ ਰਿਹਾ, ਕਿਸੇ ਨੂੰ ਪਰੇਸ਼ਾਨ ਤੇ ਨਹੀਂ ਕਰ ਰਿਹਾ। ਇਹ ਮੈਂ ਸਾਰੀਆਂ ਚੀਜ਼ਾਂ ਤੁਹਾਡੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਹਰ ਵਾਰ ਦੱਸਦਾ ਸੀ ਕਿ ਸਰ, ਮੇਰੇ ਹਲਕੇ ਦਾ ਬੇੜਾ ਗਰਕ ਕਰ ਰਹੇ ਲੋਕ, ਮੇਰੇ ਹਲਕੇ ਦਾ ਬੇੜਾ ਗਰਕ। ਉਹਨਾਂ ਨੂੰ ਵੀ ਪਤਾ ਸੀ, ਪਰ ਉਹਨਾਂ ਦੀ ਚਲਦੀ ਨਹੀਂ ਸੀ, ਕਿਉਂਕਿ ਇਹਨਾਂ ਦੀਆਂ ਤਾਰਾਂ ਉੱਤੇ ਸੀ। ਤੁਹਾਡੇ ਘਰ 'ਚ ਤਾਰਾਂ ਇਹਨਾਂ ਦੀਆਂ ਫਿੱਟ ਹੈ ਤੁਹਾਡੇ ਘਰ ਦੇ ਵਿੱਚ, ਕਿਉਂਕਿ ਜਦੋਂ ਤੁਹਾਡੇ ਘਰ ਦੇ ਇੱਥੇ ਆਉਂਦੇ ਆ, ਉਹਨਾਂ ਨੂੰ ਗਿਫਟ ਵੱਡੇ ਵੱਡੇ ਮਿਲਦੇ ਆ। ਮੈਂ ਉਹ ਗਿਫਟ ਦੇ ਨਹੀਂ ਸਕਦਾ, ਮੇਰੀ ਔਕਾਤ ਨਹੀਂ ਹੈ ਕਿ ਮੈਂ ਇੰਨੇ ਮਹਿੰਗੇ ਮਹਿੰਗੇ ਗਿਫਟ ਦੇ ਦੇਵਾਂ। ਬਾਕੀ ਜ਼ਰੂਰਤ ਪਏਗੀ, ਮੈਂ ਉਹ ਵੀ ਬੋਲਾਂਗਾ। ਆਉਣ ਵਾਲੇ ਸਮੇਂ 'ਚ ਇੱਕ ਇੱਕ ਚੀਜ਼ ਦੱਸਾਂਗਾ, ਕਿੱਥੋਂ ਕੀ ਕੀ ਕੀਤਾ, ਕਿੱਥੋਂ ਲੋਕਾਂ ਕੋਲੋਂ ਲੈ ਕੇ ਕੀ ਕੀ ਦਿੱਤਾ। ਬਾਕੀ ਹਜੇ ਵੀ ਮੈਂ ਤੁਹਾਨੂੰ ਕਹਿਣਾ ਜਾ ਰਿਹਾ ਕਿ ਵਿਚਾਰਧਾਰਾ ਦੀ ਲੜਾਈ ਲੜੋ। ਮੇਰੇ ਕੋਲੋਂ ਬਹੁਤ ਕੁਝ ਹੈ, ਕਿਉਂਕਿ ਇਹ ਸਮੇਂ ਦਾ ਹੇਰ ਫੇਰ ਹੈ, ਸਮੇਂ ਦਾ ਹੇਰ ਫੇਰ ਚਲਾ ਜਾਣਾ, ਅੱਠ ਤਰੀਕ ਲੋਕਾਂ ਨੇ ਚਲੇ ਜਾਣਾ, ਦਸ ਤਰੀਕ ਵੋਟਾਂ ਪੈ ਜਾਣੀਆਂ, ਗਿਆਰਾਂ ਤੋਂ ਬਾਅਦ ਕਿਸੇ ਨੇ ਨਹੀਂ ਲੱਭਣਾ ਇੱਥੇ। ਗਿਆਰਾਂ ਤੋਂ ਬਾਅਦ ਜਿਹੜੇ ਲੋਕ ਅੱਜ ਕੋਈ ਚੇਅਰਮੈਨੀਆਂ ਵੰਡਣ ਡਿਆ, ਕੋਈ deputy mayor, senior deputy mayor, ਕੋਈ ਮੇਅਰ ਵੰਡਣ ਡਿਆ, ਕੋਈ ਪੈਸੇ ਵੰਡਣ ਡਿਆ ਕਿ ਪੱਚੀ ਲੱਖ ਲੈ ਲਓ, ਵੀਹ ਲੱਖ ਲੈ ਲਓ, ਪਰ ਉਹਦੇ ਨਾਲ ਵੋਟਾਂ ਨਹੀਂ ਮਿਲਣੀਆਂ। ਪਰ ਅੱਜ ਕੌਂਸਲਰ ਗੱਦਾਰ ਹੋ ਸਕਦਾ, ਕੋਈ ਜਿਹੜਾ ਅੱਜ ਬੀਜੇਪੀ ਦੇ ਪਿੱਠ ਤੇ ਛੁਰਾ ਮਾਰ ਕੇ ਜਾ ਰਿਹਾ ਉਹ ਗੱਦਾਰ ਹੋ ਸਕਦਾ, ਪਰ ਥੱਲੇ ਦਾ ਕਾਰਜਕਰਤਾ ਗੱਦਾਰ ਨਹੀਂ ਹੈ, ਥੱਲੇ ਦਾ ਕਾਰਜਕਰਤਾ ਗੱਦਾਰ ਨਹੀਂ ਹੈ। ਉਹ ਪਾਰਟੀ ਦੇ ਲਈ ਦਿਨ ਰਾਤ ਖੜਾ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਜੇ ਕੋਈ ਸ਼ਬਦ ਗਲਤ ਕਹਿ ਗਿਆ ਹੋਵਾਂ, ਉਹਦੀ ਮਾਫੀ ਚਾਹਨਾ। ਮੁੱਖ ਮੰਤਰੀ ਸਾਹਿਬ, ਛੱਡ ਦਿਓ ਵੋਟਾਂ, ਪਹਿਲੇ ਜਲੰਧਰ ਲੋਕਾਂ ਨੂੰ ਇਨਸਾਫ ਦੇ ਦਿਓ ਕਿ ਇਹ ਜਿਹੜੇ ਮਾਫੀਆ ਦੇ ਕੰਮ ਆ ਕਿਹਦੇ ਆ। ਬਾਕੀ ਤੁਹਾਡੇ ਛੇ ਨੰਬਰ ਐਸਐਚਓ ਨੂੰ ਵੀ ਪਤਾ ਹੈ ਕਿ ਕਿਹੜਾ ਬੰਦਾ ਸ਼ਰਾਬ ਮਾਫੀਆ ਕਿੰਨਾ ਪੈਸਾ ਲੈਂਦਾ ਸੀ। ਤੁਹਾਡੇ ਤੱਕ ਰਿਕਾਰਡਿੰਗ ਵੀ ਪਹੁੰਚੀ ਸੀ, ਉਸ ਰਿਕਾਰਡਿੰਗ ਤੁਸੀਂ ਸੁਣਿਆ ਵੀ ਸੀ, ਪਰ ਤੁਸੀਂ ਆਪਣੇ ਐਮਐਲਏ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਤੁਹਾਡੇ ਤੱਕ ਇੱਕ ਇੱਕ ਮੈਸੇਜ ਪਹੁੰਚਿਆ ਸੀ ਕਿ ਡੀਜੀਪੀ ਨੇ ਤੁਹਾਨੂੰ ਦੱਸਿਆ ਸੀ ਕਿ ਕਿੱਦਾਂ ਚੌਂਕੀ ਇੰਚਾਰਜਾਂ ਦੇ ਕੋਲੋਂ ਰਿਕਵਰੀ ਕਰਾਈ ਜਾ ਰਹੀ ਹੈ, ਪਰ ਤੁਸੀਂ ਕਾਰਵਾਈ ਨਹੀਂ ਕੀਤੀ। ਹਰ ਇੱਕ ਚੀਜ਼ ਮੇਰੇ ਜਲੰਧਰ ਦੇ ਲੋਕਾਂ ਨੂੰ ਪਤਾ ਹੈ, ਪਰ ਲੋਕ ਅੱਜ ਤਰਾਹੀ ਤਰਾਹੀ ਕਰ ਰਹੇ ਆ। ਅੱਜ ਇਹ ਇਲੈਕਸ਼ਨ ਧੱਕੇ ਨਾਲ ਤੁਸੀਂ ਲੜ ਲੋਗੇ, ਧੱਕੇ ਨਾਲ ਤੁਸੀਂ ਸਭ ਕੁਝ ਕਰ ਲੋਗੇ, ਪਰ ਅਗਲੇ ਹਾਲਾਤ ਤੁਹਾਡੇ ਵਧੀਆ ਨਹੀਂ, ਅਗਲੇ ਹਾਲਾਤ ਵਧੀਆ ਨਹੀਂ। ਇਸ ਕਰਕੇ ਪਹਿਲੇ ਆਪਣੇ ਅੰਦਰ, ਜੇ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਹੋ, ਇਹਨਾਂ ਗਲਤ ਲੋਕਾਂ ਨੂੰ ਜੇ ਕੋਈ ਗੱਲ ਨਹੀਂ, ਇੱਕ ਦੋ ਐਮਐਲਏ ਘੱਟ ਜਾਏਗਾ, ਕੋਈ ਫਰਕ ਨਹੀਂ ਹੈਗਾ, ਪਰ ਪੰਜਾਬ ਦੇ ਲੋਕ ਇਸ ਚੀਜ਼ ਦਾ ਜ਼ਰੂਰ ਵਿਸ਼ਵਾਸ ਕਰਨਗੇ ਕਿ ਤੁਸੀਂ ਸਹੀ ਫੈਸਲਾ ਕੀਤਾ। ਬਾਕੀ ਬਹੁਤ ਕੁਛ ਹੈ ਦੋਸਤੋ, ਤੁਹਾਡੇ ਵਿੱਚ ਲੈ ਕੇ ਆਵਾਂਗਾ। ਸੱਚ ਔਰ ਝੂਠ ਦੀ ਲੜਾਈ ਲੜਾਂਗਾ। ਝੂਠ ਦੇ ਮਗਰ ਮੈਨੂੰ ਆਪਣੀ ਕੁਰਬਾਨੀ ਵੀ ਦੇਣੀ ਪਈ, ਅਗਰ ਮੈਂ ਜਿੱਤ ਨਹੀਂ ਸਕਿਆ ਸੱਚ ਦੇ ਮਗਰ, ਮੈਂ ਆਪਣੀ ਕੁਰਬਾਨੀ ਦੇਣ ਨੂੰ ਤਿਆਰ ਹਾਂ, ਕਿਉਂਕਿ ਮੈਂ ਸਮਰਪਿਤ ਹਾਂ ਤੁਹਾਨੂੰ। ਮੈਂ ਸੱਚ ਔਰ ਝੂਠ ਮਗਰ ਲੜਦਾ ਰਹੂੰਗਾ। ਮੇਰੇ ਤੇ ਪਰਚੇ ਕਰੋ, ਜੇਲ੍ਹ ਭੇਜੋ, ਮੇਰੇ ਲੋਕਾਂ ਦੇ ਪਰਚੇ ਕਰੋ, ਪਰ ਮੈਂ ਡਰਨ ਵਾਲਾ ਨਹੀਂ, ਘਬਰਾਉਣ ਵਾਲਾ ਨਹੀਂ। ਨਾ ਭੱਜਾਂਗਾ, ਨਾ ਡਰਾਂਗਾ। ਮੈਦਾਨ 'ਚ ਹਾਂ, ਮੈਦਾਨ ਦੇ ਵਿੱਚ ਰਵਾਂਗਾ ਔਰ ਜਿਹੜੀ ਗੱਲਬਾਤ ਆਪਣੇ ਲੋਕਾਂ ਦੀ ਹੱਕਾਂ ਦੀ ਲੜਾਈ ਹੈ, ਉਹ ਲੜਦਾ ਰਵਾਂਗਾ।